ਹਾਂਜੀ ਬੱਚੇ, ਅੱਜ ਆਪਾਂ ਜਿਹੜਾ ਹੈਗਾ ਆਪਣਾ ਪੇਪਰ ਏ ਪੰਜਾਬੀ ਦਾ Qualifying Paper A ਆਉਂਦਾ, ਉਹਦੇ ਨਾਲ ਸੰਬੰਧਿਤ ਜਿਹੜੇ ਕਲਾਸਿਸ ਆ ਉਹ ਸਟਾਰਟ ਕਰਾਂਗੇ। ਜਿਵੇਂ ਆਪਣੀ ਹਿਸਟਰੀ ਅਤੇ ਪੋਲੀਟੀ ਦੇ ਕਲਾਸਿਸ ਆ ਜਿਹੜੀ ਉਹ ਆਲਰੇਡੀ ਚੱਲ ਰਹੇ ਆ, ਤਾਂ ਆਪਾਂ ਜਿਹੜਾ ਪੰਜਾਬੀ ਦਾ ਪੇਪਰ ਏ ਆ ਉਹਦੇ ਨਾਲ ਸੰਬੰਧਿਤ ਕਲਾਸਿਸ ਆ ਜਿਹੜੇ ਉਹ ਅੱਜ ਤੋਂ ਸ਼ੁਰੂ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਵੇਖ ਲਈਏ ਰਾਜੇ ਉਹਦਾ ਸਿਲੇਬਸ ਕੀ ਕੀ ਹੈ। ਜਿਵੇਂ ਭਾਸ਼ਾ ਅਤੇ ਉਪਭਾਸ਼ਾ ਜਿਹੜਾ ਪਹਿਲਾ ਟੋਪਿਕ ਹੈ ਇਹਦਾ, ਜਿਹਦੇ ਵਿੱਚ ਆਪਾਂ ਭਾਸ਼ਾ ਦੀ ਪਰਿਭਾਸ਼ਾ ਅਤੇ ਕਿਸਮਾਂ ਇਹ ਜਿਹੜਾ ਆਪਾਂ ਅੱਜ ਡਿਸਕਸ ਕਰਾਂਗੇ, ਠੀਕ ਹੈ ਨਾ। ਤਾਂ ਭਾਸ਼ਾ ਰਾਜੇ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਆ ਰਾਜੇ, ਕਲਾਸ ਜੇ ਵਧੀਆ ਲੱਗੀ ਤਾਂ ਸਾਰੇ ਬੱਚਿਆਂ ਨੇ ਲਾਈਕ ਜ਼ਰੂਰ ਕਰਨੀ ਹੈ ਰਾਜੇ, ਫੀਡਬੈਕ ਜ਼ਰੂਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਇਹ ਰਾਜੇ ਸਾਰੇ ਪੇਪਰਾਂ ਵਾਸਤੇ ਹੀ ਆ, ਕਿਉਂਕਿ ਆਲਮੋਸਟ ਜਿਹੜਾ ਸਿਲੇਬਸ ਆ ਉਹ ਸੇਮ ਹੀ ਹੁੰਦਾ। ਕੋਈ ਵੀ ਪੇਪਰ ਦੇਣਾ ਹੋਵੇ ਕਿਸੇ ਨੇ, ਸਾਰੇ ਕਰ ਸਕਦੇ ਇੱਥੋਂ, ਠੀਕ ਹੈ ਨਾ। ਤਾਂ ਭਾਸ਼ਾ ਰਾਜੇ, ਭਾਸ਼ਾ ਇੱਕ ਅਜਿਹਾ ਸਾਧਨ ਆ ਰਾਜੇ ਜਿਹਦੇ ਰਾਹੀਂ ਆਪਾਂ ਜਿਹੜੇ ਆਪਣੇ ਵਿਚਾਰ ਆ ਉਹ ਦੂਜਿਆਂ ਦੇ ਨਾਲ ਜਿਹੜੇ ਹੈਗੇ ਉਹ ਸਾਂਝੇ ਕਰਦੇ ਆ। ਆਪਣੀਆਂ ਭਾਵਨਾਵਾਂ ਹੁੰਦੀਆਂ ਜਿਹੜੀਆਂ, ਆਪਣੀ ਫੀਲਿੰਗਸ ਹੁੰਦੇ ਆ, ਉਹਨਾਂ ਨੂੰ ਆਪਾਂ ਦੂਜਿਆਂ ਦੇ ਨਾਲ ਸਾਂਝੇ ਕਰਦੇ ਹਾਂ, ਚਾਹੇ ਅਸੀਂ ਉਹਨਾਂ ਨੂੰ ਬੋਲ ਕੇ ਪ੍ਰਗਟ ਕਰੀਏ, ਚਾਹੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਲਿਖ ਕੇ। ਤਾਂ ਉਹੀ ਉਹਦੀਆਂ ਇਹਦੀਆਂ ਕਿਸਮਾਂ ਬਣ ਜਾਂਦੀਆਂ ਰਾਜੇ ਭਾਸ਼ਾ ਦੀਆਂ। ਜਦੋਂ ਮੰਨ ਲਓ ਆਪਾਂ ਬੋਲ ਕੇ ਆਪਣੇ ਵਿਚਾਰ ਸਾਂਝੇ ਕਰਦੇ ਹਾਂ ਤਾਂ ਉਹ ਮੌਖਿਕ ਰੂਪ ਬਣ ਜਾਂਦਾ, ਅਤੇ ਜਦੋਂ ਆਪਾਂ ਇਹਨਾਂ ਨੂੰ ਲਿਖ ਕੇ ਪ੍ਰਗਟ ਕਰਦੇ ਹਾਂ ਤਾਂ ਉਹ ਆਪਣਾ ਜਿਹੜਾ ਹੈਗਾ ਲਿਖਤੀ ਰੂਪ ਬਣ ਜਾਂਦਾ, ਠੀਕ ਹੈ ਨਾ। ਤਾਂ ਕਲਾਸ ਸ਼ੁਰੂ ਕਰਦੇ ਹਾਂ ਰਾਜੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ ਜਿਹੜਾ ਭਾਸ਼ਾ ਸ਼ਬਦ ਆ ਉਹ ਕਿੱਥੋਂ ਆਇਆ, ਠੀਕ ਹੈ ਨਾ। ਭਾਸ਼ਾ ਅਤੇ ਉਪਭਾਸ਼ਾ ਅਲੱਗ ਆ ਰਾਜੇ। ਭਾਸ਼ਾ ਜਿਹੜਾ ਹੈਗਾ ਉਹ ਜਿਵੇਂ ਮੰਨ ਲਓ ਇਹ ਇੱਕ ਸਰਕਲ ਆ, ਇਹ ਹੋਲ ਜਿਹੜਾ ਹੈਗਾ ਇਹ ਲੈਂਗੁਏਜ ਆ, ਠੀਕ ਹੈ ਨਾ। ਇਹ ਸਾਰੇ ਦਾ ਸਾਰਾ ਜਿਹੜਾ ਸਰਕਲ ਹੈਗਾ ਇਹ ਇੱਕ ਲੈਂਗੁਏਜ ਆ, ਭਾਸ਼ਾ, ਜਿਹੜੇ ਇਹਦੇ ਵਿੱਚ ਇਹ ਇਹ ਉਪਭਾਸ਼ਾਵਾਂ, ਠੀਕ ਹੈ ਨਾ। ਮੰਨ ਲਓ ਇਹ ਸਾਰਾ ਜਿਹੜਾ ਸਰਕਲ ਹੈ ਇਹ ਪੰਜਾਬੀ ਆ, ਹਿੰਦੀ ਆ, ਇੰਗਲਿਸ਼ ਆ, ਕੋਈ ਵੀ ਮੰਨ ਲਓ, ਇਹ ਇਹਦੀਆਂ ਉਪਭਾਸ਼ਾਵਾਂ। ਜਿਵੇਂ ਮੰਨ ਲਓ ਪੰਜਾਬੀ ਦੀਆਂ ਜਿਹੜੀਆਂ ਉਪਭਾਸ਼ਾਵਾਂ ਮਾਝੀ, ਮਲਵਈ, ਦੁਆਬੀ, ਪੁਆਧੀ, ਹੈ ਨਾ, ਇਹ ਸਾਰੀਆਂ ਇਹਦੀਆਂ ਉਪਭਾਸ਼ਾਵਾਂ। ਯਾਨੀ ਕਿ ਉਪਭਾਸ਼ਾ ਇੱਕ ਖੇਤਰ ਨਾਲ ਸੰਬੰਧਿਤ ਹੁੰਦੀ ਆ, ਭਾਸ਼ਾ ਜਿਹੜੀ ਉਹ ਸਾਰੇ ਕਿਤੇ ਹੁੰਦੀ ਆ। ਤਾਂ ਉਤਪਤੀ ਰਾਜੇ ਇਹਦੀ ਕਿੱਥੋਂ ਹੁੰਦੀ ਆ? ਸੰਸਕ੍ਰਿਤ ਦਾ ਸ਼ਬਦ ਆ ਰਾਜੇ, ਧਾਤੂ ਸ਼ਬਦ ਜਿਹੜਾ ਹੈਗਾ ਸੰਸਕ੍ਰਿਤ ਦਾ ਧਾਤੂ ਆ ਭਾਸ਼, ਉਹਦੇ ਤੋਂ ਇਹਦੀ ਜਿਹੜੀ ਉਤਪਤੀ ਹੋਈ ਆ ਭਾਸ਼ਾ ਸ਼ਬਦ ਦੀ, ਠੀਕ ਹੈ ਨਾ। ਤਾਂ ਤੁਹਾਨੂੰ ਕੁਐਸਚਨ ਆਊਗਾ ਰਾਜੇ ਕਿ ਭਾਸ਼ਾ ਦੀ ਉਤਪਤੀ ਕਿਸ ਤੋਂ ਹੋਈ ਹੈ? ਤਾਂ ਸੰਸਕ੍ਰਿਤੀ ਧਾਤੂ ਭਾਸ਼ ਤੋਂ ਹੋਈ ਆ, ਜਿਹਦਾ ਅਰਥ ਹੈ ਬੋਲਣਾ, ਠੀਕ ਹੈ ਨਾ। ਫਿਰ ਰਾਜੇ ਭਾਸ਼ਾ ਨੂੰ ਜਿਹੜਾ ਹੈਗਾ ਅਲੱਗ-ਅਲੱਗ ਜਿਹੜਾ ਨਾਮ ਦਿੱਤੇ ਜਾਂਦੇ ਆ, ਜਿਵੇਂ ਉਰਦੂ ਫਾਰਸੀ ਦੇ ਵਿੱਚ ਇਹਨੂੰ ਜ਼ੁਬਾਨ ਕਿਹਾ ਜਾਂਦਾ, ਅਰਬੀ ਦੇ ਵਿੱਚ ਇਹਨੂੰ ਲਿਸਾਨ ਕਿਹਾ ਜਾਂਦਾ। ਇਹ ਭਾਸ਼ਾ ਦਾ ਹੀ ਸ਼ਬਦ ਹੈ ਰਾਜੇ, ਭਾਸ਼ਾ ਨੂੰ ਹੀ ਜ਼ੁਬਾਨ ਕਹਿੰਦੇ ਆ, ਲਿਸਾਨ ਕਹਿੰਦੇ ਆ। ਜੇ ਅੰਗਰੇਜ਼ੀ ਦੇਖੀਏ ਤਾਂ ਉਹਦੇ ਵਿੱਚ ਇਹਨੂੰ ਟੰਗ ਕਿਹਾ ਜਾਂਦਾ, ਠੀਕ ਹੈ ਨਾ। ਜਿਵੇਂ ਆਪਾਂ ਕਹਿੰਦੇ ਨਾ ਮਦਰ ਟੰਗ, ਮਾਤ ਭਾਸ਼ਾ, ਮਦਰ ਟੰਗ, ਹੈ ਨਾ? ਤਾਂ ਅੰਗਰੇਜ਼ੀ ਵਿੱਚ ਇਹਦੇ ਲਈ ਟੰਗ ਸ਼ਬਦ ਵਰਤਿਆ ਜਾਂਦਾ। ਤਾਂ ਇਹ ਕੀ ਹੋ ਗਿਆ ਰਾਜੇ? ਜਿਵੇਂ ਟੰਗ ਆਪਣੀਆਂ ਪੰਜ ਗਿਆਨ ਇੰਦਰੀਆਂ ਹੁੰਦੀਆਂ, ਤਾਂ ਉਹਨਾਂ ਦੇ ਵਿੱਚੋਂ ਇੱਕ ਜੀਭ ਆ, ਹਨਾ, ਆਪਣੀ ਗਿਆਨ ਇੰਦਰੀ ਹੁੰਦੀ ਹੈ ਨਾ। ਤਾਂ ਟੰਗ ਦਾ ਸੰਬੰਧ ਵੀ ਆਪਣੀ ਜੀਭ ਹੋ ਗਈ, ਲਿਸਾਨ ਦਾ ਸੰਬੰਧ ਵੀ ਜੀਭ ਦੇ ਨਾਲ ਹੋ ਗਿਆ, ਜ਼ੁਬਾਨ ਦਾ ਵੀ ਜੀਭ ਦੇ ਨਾਲ ਹੋ ਗਿਆ, ਬੋਲਣਾ, ਬੋਲਦੇ ਵੀ ਆਪਾਂ ਜੀਭ ਤੋਂ ਆ। ਤਾਂ ਕੀ ਹੋਇਆ ਰਾਜੇ ਕਿ ਜੀਭ ਤੋਂ ਜਿਹੜੀਆਂ ਪੈਦਾ ਹੋਈਆਂ ਸਾਰਥਿਕ ਧੁਨੀਆਂ, ਜਿਵੇਂ ਮੰਨ ਲਓ ਹੁਣ ਮੈਂ ਤੁਹਾਡੇ ਨਾਲ ਬੋਲ ਰਹੀ ਹਾਂ, ਇੱਕ ਧੁਨੀ ਪੈਦਾ ਹੋ ਰਹੀ ਹੈ ਨਾ, ਤਾਂ ਧੁਨੀਆਂ ਜਾਂ ਬੋਲਾਂ ਦਾ ਜਿਹੜਾ ਸਮੂਹ ਆ ਉਹਨੂੰ ਕੀ ਕਿਹਾ ਜਾਂਦਾ? ਭਾਸ਼ਾ ਕਿਹਾ ਜਾਂਦਾ, ਠੀਕ ਹੈ ਨਾ? ਜਿਹਦਾ ਪ੍ਰਯੋਗ ਜਿਹੜੀ ਮਾਨਵ ਜਾਤੀ ਆ ਉਹ ਆਪਣੇ ਗਿਆਨ, ਵਿਚਾਰ ਤੇ ਅਨੁਭਵ ਦੇ ਪ੍ਰਗਟਾਵੇ ਲਈ ਕਰਦੀ ਆ। ਯਾਨੀ ਕਿ ਮੁੱਕਦੀ ਗੱਲ ਕੀ ਹੈ ਰਾਜੇ? ਭਾਸ਼ਾ ਉਹਨਾਂ ਸਾਰਥਿਕ ਧੁਨੀਆਂ ਦਾ ਸਮੂਹ ਆ, ਉਹਨਾਂ ਬੋਲਾਂ ਦਾ ਸਮੂਹ ਆ ਰਾਜੇ, ਜਿਹਦਾ ਪ੍ਰਯੋਗ ਅਸੀਂ ਆਪਣਾ ਜਿਹੜਾ ਹੈਗਾ ਸੰਚਾਰ ਕਰਨ ਲਈ ਵਰਤਦੇ ਹਾਂ, ਯਾਨੀ ਕਿ ਇੱਕ ਸੰਚਾਰ ਦਾ ਸਾਧਨ ਆ ਭਾਸ਼ਾ, ਠੀਕ ਹੈ ਨਾ? ਐਗਜ਼ੈਕਟ ਤੁਹਾਨੂੰ ਵਰਡ ਇਹ ਲਿਖਿਆ ਮਿਲ ਸਕਦਾ ਆਪਸ਼ਨ ਦੇ ਵਿੱਚ, ਸੰਚਾਰ ਦਾ ਸਾਧਨ। ਭਾਸ਼ਾ ਕੀ ਹੈ? ਇੱਕ ਸੰਚਾਰ ਦਾ ਸਾਧਨ ਆ। ਫਿਰ ਜੇਕਰ ਰਾਜੇ ਆਪਾਂ ਇਹ ਤਾਂ ਸਿੰਪਲ ਸ਼ਬਦਾਂ ਦੇ ਵਿੱਚ ਹੋ ਗਈ, ਜੇਕਰ ਆਪਾਂ ਇਹਨੂੰ ਵਿਆਕਰਨਿਕ ਰੂਪ ਦੇ ਵਿੱਚ ਦੇਖੀਏ, ਠੀਕ ਹੈ ਨਾ? ਮੰਨ ਲਓ ਹੁਣ ਜਦੋਂ ਆਪਾਂ ਬੋਲੀ ਜਾਂਦੇ ਹਾਂ, ਆਪਾਂ ਨਾਰਮਲ ਬੋਲਦੇ ਹਾਂ, ਆਪਾਂ ਕੋਈ ਵਿਆਕਰਨ ਦੇ ਨਿਯਮਾਂ ਦੀ ਸਮਝ ਤਾਂ ਨਹੀਂ ਰੱਖਦੇ ਨਾ, ਉਹਨਾਂ ਨੂੰ ਧਿਆਨ 'ਚ ਰੱਖ ਕੇ ਨਹੀਂ ਬੋਲਦੇਗੇ। ਬਟ ਜਦੋਂ ਆਪਾਂ ਵਿਆਕਰਨਿਕ ਨਿਯਮਾਂ ਨੂੰ ਦੇਖੀਏ, ਜਿਵੇਂ ਮੰਨ ਲਓ ਵਿਆਕਰਨਿਕ ਰੂਪ, ਧਾਤੂ, ਪਿਛੇਤਰ ਜਿਹੜੇ ਉਹਨਾਂ ਦੀ ਲੜੀ ਆ ਇਹ। ਜਿਵੇਂ ਮੰਨ ਲਓ ਆਪਾਂ ਬੋਲ ਗਏ, ਜਿਵੇਂ ਹੁਣ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਹੈ ਨਾ, ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਇੱਕ ਪ੍ਰੋਪਰ ਵਰਡ ਹੋ ਗਿਆ। ਮੈਂ ਪੜ੍ਹਾਉਂਦੀ ਹਾਂ, ਸਿੰਪਲ ਸ਼ਬਦ ਹੋ ਗਿਆ, ਹੈ ਨਾ? ਤਾਂ ਜਿਵੇਂ ਵਿਆਕਰਨਿਕ ਰੂਪ ਆ ਜਿਹੜੇ ਇਹਦੇ, ਜਿਵੇਂ ਮੰਨ ਲਓ ਜਿਹੜੀ ਜਿਹੜੇ ਆਪਾਂ ਇਹਨਾਂ ਦੇ ਵਿੱਚ ਕਿਰਿਆ, ਧਾਤੂ, ਅਗੇਤਰ, ਪਿਛੇਤਰ ਸਾਰਾ ਕੁਛ ਲਗਾਉਂਦੇ ਆ, ਤਾਂ ਉਹ ਇਹਦਾ ਵਿਆਕਰਨਿਕ ਰੂਪ ਹੁੰਦਾ ਤੇ ਉਦੇਸ਼ ਉਹਦਾ ਵੀ ਹੁੰਦਾ ਰਾਜੇ ਸੰਚਾਰ ਕਰਨਾ ਹੀ। ਜਿਵੇਂ ਮੰਨ ਲਓ ਹੁਣ ਆਪਾਂ ਚਾਹੇ ਵਿਆਕਰਨਿਕ ਨਿਯਮਾਂ ਨੂੰ ਧਿਆਨ 'ਚ ਰੱਖ ਕੇ ਬੋਲ ਗਏ, ਚਾਹੇ ਸਿੱਧਾ ਬੋਲ ਗਏ, ਮੇਨ ਕੀ ਆ? ਆਪਣੀ ਗੱਲ ਨੂੰ ਤੁਹਾਡੇ ਨਾਲ ਸਾਂਝਾ ਕਰਨਾ, ਠੀਕ ਆ ਨਾ? ਤਾਂ ਸੰਚਾਰ ਦਾ ਸਾਧਨ ਆ। ਫਿਰ ਰਾਜੇ ਸੰਵਿਧਾਨ ਦੇ ਵਿੱਚ ਕਿੰਨੀਆਂ ਭਾਸ਼ਾਵਾਂ? ਤਾਂ ਬਾਈ ਭਾਸ਼ਾਵਾਂ। ਜਿਹੜਾ ਭਾਰਤੀ ਸੰਵਿਧਾਨ ਆ, ਸਾਡੇ ਸੰਵਿਧਾਨ ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ, ਤਾਂ ਉਹ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਆ? ਰਾਜੇ ਦਸਵੀਂ ਪੱਧਰ ਤੇ ਆਪਾਂ ਸਿਲੇਬਸ ਕਰਨਾ, ਦਸਵੀਂ ਦੀ ਜਿਹੜੀ ਬੁੱਕ ਆ ਉਹਦੇ ਵਿੱਚ ਇਹ ਟੌਪਿਕ ਹੈਗਾ, ਠੀਕ ਆ ਨਾ, ਵੀ ਭਾਰਤੀ ਸੰਵਿਧਾਨ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਜਿਹੜੀ ਮਾਨਤਾ ਦਿੱਤੀ ਗਈ ਆ। ਤਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਰਾਜੇ ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਆ। ਮੂਲ ਸੰਵਿਧਾਨ, ਜਿਹੜਾ ਆਪਣਾ ਮੂਲ ਸੰਵਿਧਾਨ ਲਾਗੂ ਹੋਇਆ ਸੀਗਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਤਾਂ ਉਦੋਂ ਚੌਦਾਂ ਭਾਸ਼ਾਵਾਂ ਹੀ ਸੀ ਸਿਰਫ। ਆਪਣੇ ਜਿਹੜਾ ਸੰਵਿਧਾਨ ਸੀ ਨਾ, ਉਹਦੇ ਵਿੱਚ ਸਿਰਫ ਚੌਦਾਂ ਲੈਂਗੁਏਜ ਜਿਹੜੇ ਉਹਦੇ ਵਿੱਚ ਦੱਸੇ ਹੋਏ ਸੀਗੇ, ਚੌਦਾਂ ਭਾਸ਼ਾਵਾਂ ਦੱਸੀਆਂ ਹੋਈਆਂ ਸੀਗੀਆਂ। ਜਿਹੜੀਆਂ ਆਪਣੀਆਂ ਉਸ ਤੋਂ ਬਾਅਦ ਵਾਲੀਆਂ ਭਾਸ਼ਾਵਾਂ ਰਾਜੇ ਵਰਤਮਾਨ ਸਮੇਂ ਦੇ ਵਿੱਚ ਬਾਈ ਆ, ਤਾਂ ਉਹਨਾਂ ਨੂੰ ਅਲੱਗ-ਅਲੱਗ ਅਮੈਂਡਮੈਂਟ ਕਰਕੇ ਜਿਹੜਾ ਸ਼ਾਮਲ ਕੀਤਾ ਗਿਆ। ਉਹ ਆਪਾਂ ਨੂੰ ਅਮੈਂਡਮੈਂਟ ਇੱਥੇ ਧਿਆਨ 'ਚ ਰੱਖਣ ਦੀ ਨਹੀਂ ਲੋੜ, ਕਿਉਂਕਿ ਉਹ ਆਪਾਂ ਨੂੰ ਪੋਲਿਟੀ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਆ। ਇੱਥੇ ਸਿਰਫ ਆਪਾਂ ਇੰਨਾ ਧਿਆਨ 'ਚ ਰੱਖਣਾ ਰਾਜੇ ਕਿ ਜੇਕਰ ਤੁਹਾਨੂੰ ਪੁੱਛ ਲੈਣ ਮੂਲ ਸੰਵਿਧਾਨ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਦੀ ਗਿਣਤੀ ਦਿੱਤੀ ਗਈ ਸੀਗੀ, ਤਾਂ ਚੌਦਾਂ ਸੀਗੀਆਂ, ਤੇ ਵਰਤਮਾਨ ਸਮੇਂ ਦੇ ਵਿੱਚ ਇਹ ਕਿੰਨੀਆਂ? ਬਾਈ ਆ।
ਫਿਰ ਰਾਜੇ ਇਹਨਾਂ ਬਾਈ ਭਾਸ਼ਾਵਾਂ ਦੇ ਵਿੱਚੋਂ ਜਿਹੜੀ ਹੈਗੀ ਆਪਣੀ ਕੋਈ ਵੀ ਨੈਸ਼ਨਲ ਲੈਂਗੁਏਜ ਨਹੀਂ ਗੀ, ਠੀਕ ਆ ਨਾ? ਬਾਈ ਭਾਸ਼ਾਵਾਂ ਨਾ ਜਿਹੜੀਆਂ, ਉਹ ਉਹਨਾਂ ਦੇ ਵਿੱਚੋਂ ਕੋਈ ਵੀ ਜਿਹੜੀ ਹੈਗੀ ਆਪਣੀ ਨੈਸ਼ਨਲ ਲੈਂਗੁਏਜ ਨਹੀਂ ਗੀ, ਰਾਸ਼ਟਰੀ ਭਾਸ਼ਾ ਕੋਈ ਨਹੀਂ। ਜੇ ਤੁਹਾਨੂੰ ਪੁੱਛ ਲੈਣ ਰਾਸ਼ਟਰੀ ਭਾਸ਼ਾ, ਤਾਂ ਆਪਣੇ ਸੰਵਿਧਾਨ 'ਚ ਕਿਸੇ ਵੀ ਭਾਸ਼ਾ ਨੂੰ ਜਿਹੜੀ ਹੈਗੀ ਰਾਸ਼ਟਰੀ ਭਾਸ਼ਾ ਦੀ ਮਾਨਤਾ ਨਹੀਂ ਦਿੱਤੀ ਗਈ। ਬੱਚੇ ਕੀ ਰਾਜੇ ਉਲਝ ਜਾਂਦੇ ਆ ਕਿ ਕਈ ਵਾਰੀ ਹਿੰਦੀ ਨੂੰ ਜਿਹੜਾ ਹੈਗਾ ਰਾਸ਼ਟਰੀ ਭਾਸ਼ਾ ਮੰਨ ਲੈਂਦੇ ਆ। ਰਾਸ਼ਟਰੀ ਬੱਚੇ ਆਪਣੀ ਆਫੀਸ਼ੀਅਲ ਲੈਂਗੁਏਜ ਆ, ਦਫ਼ਤਰੀ ਭਾਸ਼ਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਹੜਾ ਹੈਗਾ, ਭਾਰਤ ਦੇ ਵਿੱਚ ਕੀ ਆ, ਬਹੁਤੇ ਲੋਕ ਜਿਹੜੇ ਹੈਗੇ ਆ ਉਹ ਹਿੰਦੀ ਬੋਲਣ ਵਾਲੇ ਆ। ਭਾਰਤ ਦੇ ਵਿੱਚ ਜਿਹੜਾ ਵੱਧ ਗਿਣਤੀ ਲੋਕ ਆ ਉਹ ਹਿੰਦੀ ਬੋਲਣ ਵਾਲੇ ਆ। ਇਸੇ ਕਰਕੇ ਜਿਵੇਂ ਮੰਨ ਲਓ ਦਫ਼ਤਰੀ ਕੰਮਕਾਜ ਦੇ ਵਿੱਚ ਜਿਹੜੀ ਉਹ ਭਾਸ਼ਾ ਵਰਤੀ ਜਾਂਦੀ ਹੈ, ਕਿਉਂਕਿ ਜ਼ਿਆਦਾਤਰ ਲੋਕ ਉਹਨੂੰ ਸਮਝਦੇ ਆ, ਤਾਂ ਦਫ਼ਤਰੀ ਭਾਸ਼ਾ ਜਿਹੜੀ ਉਹ ਹਿੰਦੀ ਨੂੰ ਜਿਹੜਾ ਹੈਗਾ ਮਾਨਤਾ ਦਿੱਤੀ ਗਈ ਆ। ਰਾਸ਼ਟਰੀ ਨਹੀਂ ਗੀ ਰਾਜੇ, ਦਫ਼ਤਰੀ ਤੇ ਰਾਸ਼ਟਰੀ 'ਚ ਫਰਕ ਹੁੰਦਾ, ਠੀਕ ਆ ਨਾ? ਤੇ ਅੰਗਰੇਜ਼ੀ ਰਾਜੇ ਜਿਹੜੇ ਵੀ ਜੇ ਮੰਨ ਲਓ ਉਹਨਾਂ ਬਾਈ ਭਾਸ਼ਾਵਾਂ ਦੇ ਵਿੱਚੋਂ ਤੁਹਾਨੂੰ ਆਪਸ਼ਨ ਦੇ ਵਿੱਚ ਇਹ ਪਾ ਸਕਦੇ ਆ ਕਿ ਭਾਰਤੀ ਸੰਵਿਧਾਨ ਦੀਆਂ ਬਾਈ ਭਾਸ਼ਾਵਾਂ ਦੇ ਵਿੱਚੋਂ ਕਿਹੜੀ ਭਾਸ਼ਾ ਦਾ ਵਰਣਨ ਆ ਜਿਹੜਾ ਨਹੀਂ ਦੱਸਿਆ ਗਿਆ, ਯਾਨੀ ਕਿ ਕਿਹਨੂੰ ਸ਼ਾਮਲ ਨਹੀਂ ਕੀਤਾ ਗਿਆ ਬਾਈ ਭਾਸ਼ਾਵਾਂ ਦੇ ਵਿੱਚ, ਤਾਂ ਅੰਗਰੇਜ਼ੀ ਨੂੰ ਸ਼ਾਮਲ ਨਹੀਂ ਕੀਤਾ ਗਿਆ। ਜਿਹੜੀਆਂ ਸੰਵਿਧਾਨ ਦੇ ਵਿੱਚ ਬਾਈ ਭਾਸ਼ਾਵਾਂ ਨਾ ਰਾਜੇ, ਉਹਨਾਂ ਦੇ ਵਿੱਚੋਂ ਅੰਗਰੇਜ਼ੀ ਨੂੰ ਨਹੀਂ ਸ਼ਾਮਲ ਕੀਤਾ ਗਿਆ। ਹਾਲਾਂਕਿ ਆਪਣਾ ਸੰਵਿਧਾਨ ਜਿਹੜਾ ਪਹਿਲੀ ਵਾਰ ਲਿਖਿਆ ਗਿਆ ਸੀ ਉਹ ਇੰਗਲਿਸ਼ ਦੇ ਵਿੱਚ ਹੀ ਲਿਖਿਆ ਗਿਆ ਸੀ। ਜਿਹੜਾ ਹਿੰਦੀ ਦੇ ਵਿੱਚ ਆ ਉਹਨੂੰ ਬਾਅਦ ਵਿੱਚ ਅਮੈਂਡਮੈਂਟ ਹੁੰਦੀ ਹੈ, ਫਿਰ ਜਿਹੜਾ ਉਹਨੂੰ ਹਿੰਦੀ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ, ਠੀਕ ਹੈ ਨਾ, ਟਰਾਂਸਲੇਟ ਕੀਤਾ ਜਾਂਦਾ। ਬਟ ਸ਼ੁਰੂ ਦੇ ਵਿੱਚ ਆਪਣਾ ਅੰਗਰੇਜ਼ੀ ਦੇ ਵਿੱਚ ਹੀ ਲਿਖਿਆ ਗਿਆ, ਪਰ ਜਿਹੜੀਆਂ ਬਾਈ ਭਾਸ਼ਾਵਾਂ ਉਹਨਾਂ ਦੇ ਵਿੱਚ ਅੰਗਰੇਜ਼ੀ ਦਾ ਵਰਣਨ ਨਹੀਂ ਗਾ, ਠੀਕ ਹੈ ਨਾ? ਤਾਂ ਇੱਥੇ ਕਲੀਅਰ ਹੋ ਗਿਆ ਸੰਵਿਧਾਨ ਦੇ ਵਿੱਚ ਭਾਸ਼ਾ ਕੀ ਆ, ਸੰਚਾਰ ਦਾ ਸਾਧਨ ਆ। ਸੰਵਿਧਾਨ ਦੇ ਵਿੱਚ ਕਿੰਨੀਆਂ ਭਾਸ਼ਾਵਾਂ? ਬਾਈ ਭਾਸ਼ਾਵਾਂ, ਮੂਲ ਦੇ ਵਿੱਚ ਚੌਦਾਂ ਸੀਗੀਆਂ। ਅੰਗਰੇਜ਼ੀ ਦਾ ਵਰਣਨ ਨਹੀਂ ਆ ਬੱਚੇ, ਤੇ ਹਿੰਦੀ ਹੈ ਜਿਹੜੀ ਉਹ ਦਫ਼ਤਰੀ ਭਾਸ਼ਾ, ਨਾ ਕਿ ਰਾਸ਼ਟਰੀ ਭਾਸ਼ਾ। ਫਿਰ ਭਾਸ਼ਾ ਦੀਆਂ ਕਿਸਮਾਂ, ਤਾਂ ਭਾਸ਼ਾ ਰਾਜੇ ਦੋ ਤਰ੍ਹਾਂ ਦੀ ਹੁੰਦੀ ਆ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ, ਮੈਂ ਤੁਹਾਨੂੰ ਦੱਸਿਆ ਕਿ ਭਾਸ਼ਾ ਦੇ ਰਾਹੀਂ ਆਪਾਂ ਜਿਹੜੇ ਆਪਣੇ ਵਿਚਾਰ ਪ੍ਰਗਟ ਕਰਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ ਇੱਕ ਦੂਜੇ ਦੇ ਨਾਲ, ਹਨਾ? ਤਾਂ ਦੋ ਦੋ ਤਰੀਕੇ ਦੇ ਨਾਲ ਕਰਦੇ ਹਾਂ ਆਪਾਂ, ਬੋਲ ਕੇ ਕਰਦੇ ਹਾਂ, ਜਿਵੇਂ ਮੈਂ ਤੁਹਾਡੇ ਨਾਲ ਬੋਲ ਰਹੀ ਹਾਂ, ਫਿਰ ਜਿਵੇਂ ਤੁਹਾਨੂੰ ਸਮਝਾਉਣ ਦੇ ਵਾਸਤੇ ਮੇਰਾ ਇੱਥੇ ਲਿਖਿਆ ਹੋਇਆ ਵੀ ਤੁਹਾਨੂੰ ਸਮਝ ਲੱਗੇ, ਲਿਖ ਕੇ ਵੀ ਆ। ਤਾਂ ਦੋ ਤਰ੍ਹਾਂ ਦੀ ਹੋ ਗਈ, ਇੱਕ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਤੇ ਦੂਜੀ ਲਿਖਤੀ ਜਾਂ ਸਾਹਿਤਕ ਭਾਸ਼ਾ। ਸਾਹਿਤਕ ਕਿਉਂ ਰਾਜੇ? ਕਿਉਂਕਿ ਆਪਾਂ ਇਹਦੇ ਵਿੱਚ ਸਾਰੇ ਵਿਆਕਰਨਿਕ ਜਿਹੜੇ ਨਿਯਮ ਆ ਉਹਨਾਂ ਦਾ ਵੀ ਧਿਆਨ 'ਚ ਰੱਖਦੇ ਹਾਂ ਜਦੋਂ ਆਪਾਂ ਲਿਖਦੇ ਹਾਂ, ਠੀਕ ਹੈ ਨਾ? ਤਾਂ ਆਪਣੇ ਮਨ ਦੇ ਵਿਚਾਰ ਬੋਲ ਕੇ ਪ੍ਰਗਟ ਕੀਤੇ ਜਾਂਦੇ ਆ ਰਾਜੇ। ਇਹਦੇ ਵਿੱਚ ਕੀ ਹੁੰਦਾ, ਆਪਣੇ ਜਿਹੜੇ ਵਿਚਾਰ ਆ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ, ਠੀਕ ਆ? ਫਿਰ ਇਹ ਕੁਐਸਚਨ ਆ ਰਾਜੇ ਕੁਛ ਕਿ ਭਾਸ਼ਾ ਕਿੰਨੇ ਤਰ੍ਹਾਂ ਦੀ ਹੁੰਦੀ ਆ? ਤਾਂ ਦੋ ਤਰ੍ਹਾਂ ਦੀ ਹੁੰਦੀ ਆ। ਲਿਖਤੀ ਬੋਲੀ ਦੀ ਕੀ ਵਿਸ਼ੇਸ਼ਤਾ ਰਾਜੇ? ਇਹ ਇਹਦਾ ਸ਼ੁੱਧ ਰੂਪ ਆ, ਲਿਖਤੀ ਬੋਲੀ ਹੈ ਜਿਹੜੀ ਉਹ ਸ਼ੁੱਧ ਰੂਪ ਹੁੰਦੀ ਹੈ। ਇਸੇ ਤਰ੍ਹਾਂ ਤੁਹਾਨੂੰ ਕੁਐਸਚਨ ਆ ਸਕਦੇ ਆ। ਭਾਸ਼ਾ ਕਿਸ ਦਾ ਸਾਧਨ ਆ? ਤਾਂ ਸੰਚਾਰ ਦਾ ਸਾਧਨ ਆ। ਭਾਸ਼ਾ ਇੱਕ ਪ੍ਰਕਿਰਿਆ ਹੈ, ਕਿਹੜੀ ਪ੍ਰਕਿਰਿਆ ਰਾਜੇ? ਕੁਦਰਤੀ, ਜਮਾਂਦਰੂ, ਮਨੁੱਖੀ ਕਾਢ ਆ ਜਾਂ ਸਾਰੇ ਸਹੀ? ਭਾਸ਼ਾ ਕੀ ਹੈ ਰਾਜੇ? ਕੀ ਆਪਾਂ ਕੁਦਰਤੀ ਰੂਪ ਦੇ ਵਿੱਚ ਸਿੱਖ ਲੈਂਦੇ ਆ, ਜਾਂ ਆਪਾਂ ਨੂੰ ਜਮਾਂਦਰੂ ਹੀ ਆਉਂਦੀ ਆ, ਜਾਂ ਮਨੁੱਖੀ ਕਾਢ ਆ? ਕੀ ਹੈ ਰਾਜੇ? ਇਹਦਾ ਆਨਸਰ ਤੁਸੀਂ ਕਰਨਾ, ਠੀਕ ਹੈ ਨਾ? ਤੇ ਜੇ ਕਲਾਸ ਵਧੀਆ ਲੱਗੀ ਰਾਜੇ, ਕਲਾਸ ਨੂੰ ਲਾਈਕ ਕਰ ਦਿਓ, ਫੀਡਬੈਕ ਜ਼ਰੂਰ ਦਿਓ, ਫੀਡਬੈਕ ਇਹਦਾ ਆਨਸਰ, ਠੀਕ ਹੈ ਨਾ? ਤਾਂ ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਉਪਭਾਸ਼ਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰਾਂਗੇ। Thank you.